ਦੋ ਮਹੀਨੇ ਰਹਿ। ਸੰਗਤ ਜੀ, ਉੱਥੇ ਉਹ ਚੱਕੀ ਵੀ ਹੈ ਜਿਹੜੀ ਮਹਾਰਾਜ ਦੀ ਦ੍ਰਿਸ਼ਟੀ ਨਾਲ ਚੱਲੀ। ਫਿਰ ਇੱਕ ਸਥਾਨ ਹੈ ਚਰਨ ਗੰਗਾ, ਜਿੱਥੇ ਮਹਾਰਾਜ ਨੇ ਨਾ ਜਦੋਂ ਰਾਜੇ ਬੈਣ ਫਿਰ ਪੈਰੀ ਪੈ ਗਿਆ, ਤੁੱਕਿਆਂ ਨੂੰ ਸਿੱਧਾ ਕਰਕੇ ਰੱਖਤਾ ਮਹਾਰਾਜ ਨੇ, ਬਲ ਕੱਢ ਕੇ ਰੱਖਦੇ ਰਾਜੇ ਬੈਣ ਦੇ। ਤੇ ਫਿਰ ਰਾਜਾ ਬੈਣ ਨਾ ਮਹਾਰਾਜ ਦੇ ਚਰਨੀ ਪੈ ਗਿਆ, ਕਹਿੰਦਾ ਸਤਿਗੁਰੂ ਜੀ ਕਿਰਪਾ ਕਰੋ। ਮਹਾਰਾਜ ਕਹਿੰਦੇ ਮੰਗ ਕੀ ਮੰਗਦਾ ਹੈ? ਕਹਿੰਦਾ ਮਹਾਰਾਜ ਜੀ ਇੱਥੇ ਪਾਣੀ ਦੀ ਬਹੁਤ ਕਮੀ ਹੈ, ਪਥਰੀਲੀ ਧਰਤੀ ਹੈ। ਤੇ ਮਹਾਰਾਜ ਕਹਿੰਦੇ ਅਸੀਂ ਕਿਹੜਾ ਇੱਥੇ ਹੁਣ ਬੋਰ ਕਰਨਾ, ਵੇਖ ਅਕਾਲ ਪੁਰਖ ਨੇ ਇੱਕ ਮਿੱਕ ਹੋ ਕੇ ਬੈਠੇ ਆ। ਸੰਗਤ ਜੀ, ਮਹਾਰਾਜ ਨੇ ਨਾ ਇੱਕ ਚਰਨ ਐ ਹਿਲਾਇਆ, ਜਦੋਂ ਚਰਨ ਹਿਲਾਇਆ ਨਾ ਅੰਗੂਠੇ ਨੂੰ ਪਰੇ ਕੀਤਾ, ਗੰਗਾ ਲੈ ਕੇ ਆ ਗਏ ਮਹਾਰਾਜ। ਦੇਖੋ ਉੱਥੇ ਚਰਨ ਗੰਗਾ ਸਥਾਨ ਹੈ, ਜਾ ਕੇ ਦਰਸ਼ਨ ਕਰ ਲਿਓ। ਨਾ ਕੋਈ ਪੱਖਾ ਏ, ਨਾ ਕੋਈ ਮੋਟਰ ਹੈ, ਨਾ ਕੋਈ ਸਮਰਸੀਬਲ ਬੋਰ ਹੈ, ਮਹਾਰਾਜ ਦੀ ਕਿਰਪਾ ਹੈ, ਇਹ ਪਾਣੀ ਆਈ ਜਾਂਦਾ ਹੈ। ਹੁਣ ਵੀ ਜਾ ਕੇ ਦਰਸ਼ਨ ਕਰ ਲਿਓ, ਅਸੀਂ ਕੀਤੇ ਆ। ਜਾ ਕੇ ਉਹ ਚੱਕੀ ਦੇ ਵੀ ਦਰਸ਼ਨ ਕਰਿਓ, ਉੱਥੇ ਐਂ ਹੀ ਰੱਖੀ ਹੈ ਸੇਵਾਦਾਰਾਂ ਨੇ, ਉਹ ਪੁਰਾਤਨ ਇਮਾਰਤ ਵੀ ਐਂ ਹੀ ਰੱਖ ਲਈ ਹੈ। ਹੁਣ ਸੰਗਤ ਜੀ ਇੱਕ ਧਾਰਨਾ ਪੜ੍ਹਨੀ ਹੈ, ਫਿਰ ਸਮਾਪਤੀ ਕਰ ਦੇਣੀ ਹੈ।